ਵੀ ਸਰਹਾਲਾ ਰਣੂੰਆ ਦੀ ਜਿਹੜੀ ਖੇਡ ਕਲੱਬ ਹੈ, ਉਹ ਆਲ ਓਪਨ ਦੇ ਮੈਚ ਹੀ ਖੇਡੇਗੀ, ਕਿਸੇ ਵੀ ਫੈਡਰੇਸ਼ਨ ਦਾ ਉਹ ਹਿੱਸਾ ਨਹੀਂ ਹੋਵੇਗੀ। ਬਹੁਤ ਬਹੁਤ ਧੰਨਵਾਦ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਨੇ ਵੀਡੀਓ ਦੇ ਵਿੱਚ ਸੁਣ ਹੀ ਲਿਆ ਕਿ ਸਰਹਾਲਾ ਰਣੂੰਆ ਆਉਣ ਵਾਲੇ ਕਿਸੇ ਵੀ ਕਬੱਡੀ ਟੂਰਨਾਮੈਂਟ ਤੇ ਕਿਸੇ ਵੀ ਫੈਡਰੇਸ਼ਨ ਵੱਲੋਂ ਨਹੀਂ ਖੇਡੇਗੀ, ਜਿਵੇਂ Mejor league Kabaddi Federation ਤੇ ਨੋਰਥ ਕਬੱਡੀ ਫੈਡਰੇਸ਼ਨ ਵੱਲੋਂ ਨਹੀਂ ਖੇਡੇਗੀ। ਇਹ ਪਿੰਡ ਵਾਰ ਓਪਨ ਦੇ ਮੈਚ ਖੇਡੇਗੀ, ਜਿਨ੍ਹਾਂ ਵਿੱਚ ਦੋ ਖਿਡਾਰੀ, ਤਿੰਨ ਖਿਡਾਰੀ ਜਾਂ ਚਾਰ ਖਿਡਾਰੀ ਬਾਹਰੋਂ ਹੁੰਦੇ ਹਨ। ਤੇ ਨਾਲ ਹੀ ਦੋਸਤੋ, ਅੱਜ Mejor league Kabaddi ਦੋ ਹਜ਼ਾਰ ਚੌਵੀ ਖੇਡ ਸੀਜ਼ਨ ਦੇ ਪਹਿਲੇ ਕਬੱਡੀ ਟੂਰਨਾਮੈਂਟ ਦੀ ਸ਼ੁਰੂਆਤ ਹੋ ਚੁੱਕੀ ਹੈ, ਜੋ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਪਿੰਡ ਮੁਹਿੰਮ, ਜ਼ਿਲ੍ਹਾ ਨਕੋਦਰ ਵਿਖੇ ਕਰਵਾਇਆ ਜਾ ਰਿਹਾ, ਜਿੱਥੇ ਕਬ Mejor league Kabaddi Federation ਦੀਆਂ ਅੱਠ ਚੋਟੀ ਦੀਆਂ ਟੀਮਾਂ ਦੇ ਮੈਚ ਕਰਵਾਏ ਜਾਣਗੇ, ਜਿਨ੍ਹਾਂ ਦਾ ਪਹਿਲਾ ਇਨਾਮ ਢਾਈ ਲੱਖ ਰੁਪਏ, ਦੂਸਰਾ ਇਨਾਮ ਦੋ ਲੱਖ ਰੁਪਏ ਹੋਵੇਗਾ। ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਸਰਪ੍ਰਾਈਜ਼ ਰੱਖੇ ਗਏ ਹਨ। ਤੇ ਨਾਲ ਹੀ ਦੋਸਤੋ, ਇਸ ਕਬੱਡੀ ਟੂਰਨਾਮੈਂਟ ਦਾ ਲਾਈਵ ਐਮ ਐਲ ਕੇ ਦੇ ਅਫੀਸ਼ੀਅਲ YouTube channel ਉੱਤੇ ਲਾਈਵ ਚੱਲੇਗਾ। ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੱਲਦੀ ਹੋਈ ਵੀਡੀਓ ਨੂੰ ਲਾਈਕ ਕਰਨਾ, ਇਸ ਤਰ੍ਹਾਂ ਦੀਆਂ ਹੋਰ ਕਬੱਡੀਆਂ ਰਿਲੇਟਡ ਵੀਡੀਓ ਦੇਖਣ ਲਈ ਆਪਣੇ YouTube channel Mr King ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗਣ ਤੇ ਲਾਈਕ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।